ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਜਿਹੜੀ ਸੜਕ ਪੱਟੀ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ। ਸਰਹਾਲੀ ਤਕਰੀਬਨ ਇੱਥੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਆ। ਨੌਸ਼ਹਿਰੇ ਪੰਨੂਆਂ ਦੀ ਦੂਰੀ ਵੀ ਕੋਈ ਅੱਠ ਸੱਤ ਕਿਲੋਮੀਟਰ ਦੀ ਆ ਪਿੰਡ ਬੁਰਜ ਨੱਥੂਕੇ ਤੋਂ। ਸਰਹਾਲੀ ਮੰਡ ਪਿੰਡ ਨਜ਼ਦੀਕ, ਬੁਰਜ ਰਾਇਕਾ, ਕੰਡਿਆਲਾ, ਸਰਹਾਲੀ ਮੰਡ, ਠੀਕ ਹੈ ਜੀ। ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਪੱਟੀ ਤਕਰੀਬਨ ਇੱਥੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਹੈਪੀ ਦੇ ਕੋਲ ਆਇਆ ਦੋਸਤੋ ਅੱਜ। ਹੈਪੀ ਦੇ ਕੋਲ ਟੋਟਲ ਤਿੰਨ ਨਗ ਵਿਕਾਊ ਆ। ਵਹਿੜਾਂ ਦੀ ਗੱਲ ਕਰ ਲਈਏ ਤੇ ਪਸ਼ੂ ਸਾਰੇ ਸੂਏ ਸਵਾਏ ਆ, ਠੀਕ ਹੈ ਜੀ। ਇੱਕ ਜਰਸੀ ਬਰੀਡ ਦੇ ਵਿੱਚ ਵੱਛੀ, ਉਹ ਗੱਭਣ ਆ, ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ। ਤੇ ਦੋ ਵਹਿੜਾਂ ਸੂਈਆਂ ਸਵਾਈਆਂ, ਇੱਕ ਸੱਜਰ ਬਿਲਕੁਲ ਆ, ਇੱਕ ਕੋਈ ਪੱਚੀ ਦਿਨ, ਕੋਈ ਸਤਾਈ ਪੱਚੀ ਦਿਨ ਦੇ ਹੇਠ ਜਿਹੜਾ ਸਮਾਂ ਹੋ ਗਿਆ, ਇਸ ਵਕਤ ਚੰਗੇ ਦੁੱਧ ਤੇ ਚੱਲਣ ਡਈ ਆ। ਬਾਕੀ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਫੁੱਲ ਇਨਫੋਰਮੇਸ਼ਨ ਤੁਹਾਨੂੰ ਮਿਲ ਜੂਗੀ। ਅੱਜ ਤਰੀਕ ਛੱਬੀ ਜਨਵਰੀ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਦੁਪਹਿਰ ਦੇ ਕੋਈ ਡੇਢ ਦੋ ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਹੈਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਹੈਪੀ ਠੀਕ ਹੈ?
ਚੜ੍ਹਦੀ ਕਲਾ, ਕਿਰਪਾ ਸਤਿਗੁਰ ਦੀ।
ਮਾਰੀ ਜਾਂਦੇ ਛਾਲਾਂ?
ਹਾਂਜੀ ਹਾਂਜੀ।
ਚਲੋ ਇਸੇ ਤਰ੍ਹਾਂ ਹੀ ਆ।
ਕੋ ਬਾਬੇ ਸਿਰ ਤੇ ਮਾਰੀ ਨੇ, ਕੋ ਤੁਹਾਡੇ ਸਿਰ ਤੇ ਮਾਰੀ ਜਾਂਦੇ ਮਹਾਰਾਜ।
ਨਹੀਂ ਨਹੀਂ, ਇੱਥੇ ਰਲ ਮਿਲ ਕੇ ਇਸੇ ਤਰ੍ਹਾਂ ਹੀ ਚੱਲੀ ਜਾਂਦਾ ਵੀਰ।
ਬਸ ਜੀ ਬਸ ਬਸ, ਹਾਂਜੀ ਹਾਂਜੀ।
ਹੈਪੀ, ਨਾਗਾ ਚ ਟੋਟਲ ਤਿੰਨ, ਦੋ ਸੋਏ ਆਪਣੇ ਕੋਲ, ਇੱਕ ਵੱਛੀ ਗੱਭਣ ਆ ਜਰਸੀ।
ਹਾਂਜੀ ਹਾਂਜੀ ਸੰਧੂ ਸਾਹਿਬ, ਨਾਗ ਪੰਜ ਕੱਲ ਹੀ ਆਪਣੇ ਤੋਂ, ਕੱਲ ਪੌਣੀ ਮੁੜੇ, ਕੱਲ ਨਾ ਲਾਗੇ ਪ੍ਰੋਗਰਾਮ ਜਿਹਾ ਸੀ, ਫਿਰ ਕੱਲ ਦੋ ਵਜੇ ਅੱਗੇ ਪਿੰਡ ਦੇ ਬੰਦੇ ਲੈ ਕੇ ਵਹਿੜਾਂ ਬੜੀਆਂ ਚੰਗੀਆਂ ਸ਼ਾਹੀ ਵਾਲੇ।
ਆ ਅੱਛਾ ਅੱਛਾ ਜੀ, ਪਿੰਡ ਹੀ ਵੇਚ ਲਏ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਫਿਲਹਾਲ ਜਿਹੜੇ ਆ ਤਿੰਨ ਆਪਣੇ ਕੋਲ ਅੱਜ ਮੌਜੂਦ ਆ, ਠੀਕ ਆ
ਹਾਂਜੀ ਹਾਂਜੀ। ਤੇ ਦੋ ਸੂਈਆਂ ਵਾ, ਇੱਕ ਵੈੜ ਗੱਭਣਾ ਜਰਸੀ।
ਠੀਕ ਆ।
ਹਾਂਜੀ।
ਲਓ ਵੀ ਠੀਕ ਹੈ ਜੀ, ਇਹ ਤਿੰਨ ਨਾਗ ਆ, ਠੀਕ ਹੈ ਜੀ। ਸੋ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ, ਪੂਰੀ ਡਿਟੇਲ ਤੁਹਾਨੂੰ ਮਿਲਦੀ ਜਾਊਗੀ। ਪਹਿਲੇ ਨੰਬਰ ਤੋਂ ਹੈਪੀ ਆ ਜਿਹੜੀ ਆਪਣੇ ਕੋਲ ਵਹਿੜ ਆ ਭਰਾ, ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਸੰਧੂ ਸਾਹਿਬ ਸੂਈ ਨੂੰ ਵੀਹ ਦਿਨ ਲਾ ਲਏ, ਕੋਈ ਮਹੀਨਾ ਵਾਲੇ, ਵੱਛਾ ਮਗਰ ਆ।
ਹਾਂ,
ਤੇ ਦੁੱਧ ਸੰਧੂ ਸਾਹਿਬ ਇਹਦੇ ਗਾਂ ਕੋਲ ਹੀ ਪੈਂਤੀ ਕਿਲੋ ਜੀ ਆਪਾਂ ਬੰਦੇ ਤੋਂ ਲਈ ਆ।
ਹੂੰ ਹੂੰ ਹੂੰ
ਉੱਤੋਂ ਥੋੜੀ ਜੀ ਗਾਂ ਅੱਗੇ ਸਾਂਭੀ ਸੁੰਭੀ ਨਹੀਂ ਗਈ। ਹੁਣ ਦੋ ਸੰਧੂ ਸਾਹਿਬ ਲੀਟਰ ਮਾਰਨਾ ਵਾ ਤੇ ਪੰਜੀ ਕਿਲੋ ਮਾਰ ਲਿਆ, ਜੇ ਕੰਡੇ ਰੱਖਣਾ ਤੇ ਬਾਈ ਕਿਲੋ ਜਿਹੜਾ ਮਰਜ਼ੀ ਰੱਖ ਲੈ ਵੀਰ।
ਹੂੰ ਹੂੰ ਅੱਛਾ ਜੀ, ਤੇ ਬਾਈ ਕਿਲੋ ਕੰਡੇ ਵਾਲਾ ਹੀ ਆ ਮੰਨ ਲਾ, ਤੇ ਲੀਟਰ ਮਾਰ ਲੈ ਭਾਵੇਂ ਪੱਚੀ ਚੌਵੀ ਮਾਰ ਲੈ।
ਹਾਂਜੀ, ਕੰਡੇ ਵਾਲਾ ਵਾ, ਲੀਟਰ ਪੱਚੀ ਦੇ ਹੋ ਜਾਣਗੇ।
ਅੱਛਾ ਅੱਛਾ ਠੀਕ ਆ।
ਹਾਂਜੀ
ਇਹਨੂੰ ਅੱਜ ਦਿਨ ਬਾਈ ਪੱਚੀ ਕੁ ਦਿਨ ਹੀ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਵੱਛਾ ਮਗਰ ਆ।
ਵੱਛਾ ਮਗਰ ਸੰਧੂ ਸਾਹਿਬ, ਬਹੁਤ ਜ਼ਿਆਦੀ ਮੈਂ ਕਹਿਣਾ ਸੰਧੂ ਸਾਹਿਬ ਇੱਧਰ ਹਿੱਲੇ ਤੇ ਲਓ,
ਲਓ ਜੀ, ਹੈ ਠੰਡੀ ਧੀਰੀ ਥਣਾਂ ਤੋਂ ਵੀ ਓਕੇ ਰਿਪੋਰਟ। ਆਹ ਦੇਖੋ ਜੀ, ਸੋ ਹੈ ਦੋਸਤੋ ਸੀਲ ਸਲਾਗਾ, ਬਾਕੀ ਜੂਟ ਜੜ ਪਾਉਣਾ ਕਿਸੇ ਭਰਾ ਨੇ ਪਾ ਸਕਦਾ।
ਆਪਾਂ ਤੁਹਾਨੂੰ ਬਾਲਟੀ ਧਾਰਾ ਮਰਵਾ ਕੇ ਦੇਵਾਂਗੇ। ਲੋੜ ਹੀ ਨਹੀਂ ਜੇ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ। ਬਾਕੀ ਥਣ ਵੇਖੋ ਕਿੱਦਾਂ ਦਾ ਲੱਗਾ ਗਾਂ ਨੂੰ, ਦੋਵੇਂ ਪਾਸੇ ਨਾੜਾਂ ਵੇਖੋ, ਉਹ ਹੱਥ ਨਾਲ ਚਵਾਈ ਕਰ ਲਏ।
ਆਹ ਵੇਖੋ ਜੀ, ਸੋ ਵੰਡਾ ਪੁੰਡਾ ਕਰੋ ਚੈੱਕ, ਠੀਕ ਹੈ ਜੀ। ਸੋ ਵਿਰਲਾਂ ਬਹੁਤ ਵਧੀਆ ਨੇ, ਮੁੱਠੀ ਵਾਲਾ ਥਣ ਆ, ਪੂਰਾ ਹੱਥੀ ਦੇ ਹੱਥੀ ਆਉਣ ਵਾਲਾ, ਠੀਕ ਹੈ ਜੀ। ਆ ਵੇਖੋ ਜੀ, ਹੱਥੀ ਚਵਾਈ ਹੁੰਦੀ ਹੈ ਪੂਰੀ ਈਜ਼ੀ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ,
ਉਹਦਾ ਮੋਗਾ ਹੀ ਆ ਤੇ
ਠੀਕ ਹੈ ਜੀ। ਸੋ ਬਾਈ ਕਿਲੋ ਕੰਡੇ ਵਾਲਾ ਦੁੱਧ ਜਿਹੜਾ ਤੇ ਥੱਲੇ ਹਾਜ਼ਰ ਆ, ਠੀਕ ਹੈ ਜੀ।
ਬਾਕੀ ਉਹਦਾ ਨਾੜਾਂ ਨੂੜਾਂ ਵਿਖਾਓ ਕਿੰਨੀਆਂ ਕੁੜੇ ਲੇਵੇ ਤੇ ਤੇ।
ਹਾਂ
ਹੁਣ ਹੁਣ ਵੀ ਕੋਈ ਵੀਰ ਮੇਰਾ ਸਾਂਭਣ ਵਾਲਾ ਲੈ ਜੇ ਨਾ, ਹੁਣ ਵੀ ਗਾਂ ਸੰਧੂ ਸਾਹਿਬ ਦੁੱਧ ਜਿਹੜਾ ਮਰਜ਼ੀ ਵੀਰ ਮੇਰਾ ਕੋਈ ਤੀਹ ਕਿਲੋ ਚੋਲੇ, ਅਜੇ ਕੋਈ ਤੋਕੜ ਨਾ ਹੋ ਗਈ ਮਹੀਨੇ ਦਾ ਸੂਆ, ਕੋਈ ਤੋਕੜ ਦਾ ਮਹੀਨੇ ਦੇ ਮਾਂ ਪੀਜੀ ਫੜਦੀਆਂ ਆਪਦਾ ਇਹ।
ਆ ਅੱਛਾ, ਆ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਠੀਕ ਹੈ ਜੀ। ਤੇ ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਤੋੜ ਤੋੜ ਕੇ ਤਸੱਲੀ ਦੇ ਨਾਲ ਦਿਖਾ ਦਿੰਦੇ ਆ। ਵੱਛਾ ਮਗਰ ਇਹਦੇ, ਠੀਕ ਹੈ ਜੀ। ਸੋ ਬਾਈ ਕੁ ਦਿਨ ਦਾ ਸਮਾਂ ਜਿਹੜਾ, ਕੋਈ ਬਾਈ ਪੱਚੀ ਕੁ ਦਿਨ ਦਾ ਸਮਾਂ।
ਤੇ ਤਕਰੀਬਨ ਇੰਨੇ ਥੱਲੇ ਦੁੱਧ ਦੇ ਹਾਜ਼ਰ ਆ। ਕੱਦ ਪੂਰਾ ਵੱਡਾ, ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਆ।
ਸੰਧੂ ਸਾਹਿਬ ਗੱਲਾਂ ਹੀ ਗੱਲ ਕੋਈ ਵੀਰ ਸੰਭਾ ਦਾ ਫੇਰ ਲਾਇਆ ਨਾ ਸੰਧੂ ਸਾਹਿਬ, ਫੇਰ ਦੋ ਤੀਹ ਕਿਲੋ ਸੰਧੂ ਹੱਥ ਮਰਾ ਦੂਗੀ ਵੈੜ।
ਆ ਸੋ ਬੇਲ ਬੂਲ ਤੁਸੀਂ ਚੈੱਕ ਕਰੋ। ਆ
ਸੂਆ ਤੀਜਾ ਜੋ।
ਲਓ ਜੀ, ਠੀਕ ਆ ਜੀ,
ਹਾਂਜੀ ਬਾਈ, ਇਹ ਖੁੱਲੀਆਂ ਖੱਲੀਆਂ ਰਹਿਣ ਸਗੋਂ ਫੇਰ ਗੱਲ ਬਣਦੀ ਇਹਨਾਂ ਕਰਮਾਂ ਵਾਲੀਆਂ ਦੀ।
ਬਿਲਕੁਲ ਜੀ ਬਿਲਕੁਲ।
ਬਾਈ ਸਮਝੋ ਕੋਈ ਵੀਰ ਨੇ ਫਾਰਮ ਫੂਰਮ ਵਾਸਤੇ ਖੜਨੀ ਹੋਵੇ, ਜਿਹਨੂੰ ਨੌਲੇਜ ਆ ਚੰਗੀ ਆ, ਜਿਹੜਾ ਦਾ ਆਪਣਾ ਭਾਅ ਦੇ ਦੇਣਾ ਆਪਾਂ ਜਿਹੜਾ ਇਹਦਾ।
ਆ ਹਾਂ
ਲੋਕ ਇਹਨਾਂ ਦਾ ਦੋ ਦੋ ਲੱਖ ਮੰਗੀ ਜਾਂਦੇ, ਆਪਾਂ ਨਾ ਦੋ ਮੰਗਣਾ ਨਾ ਲੱਖ ਮੰਗਣਾ।
ਆ ਜਾ ਜਾ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਹਾਂ
ਕਿਉਂਕਿ ਘੋੜੇ ਵਰਗੀ ਆ ਸਾਰੀ ਵਾਰ, ਕੋਈ ਛੋਟੀ ਨੀ ਗੀ, ਸਿਰਫ ਵੈੜ ਦੀ ਕਦਰੀ ਨਹੀਂ ਪਾਈ ਜਾਂਦੇ।
ਨਾ ਨਾ ਜੀ, ਪੂਰੀ ਹਾਈਟ ਵਾਲੀ ਆ।
ਨਾਲ ਨੂੰ ਅਸਲ ਵਿਖਾਓ ਇਧਰ ਕੰਨੀਆਂ ਲੈ ਇਧਰ ਦੇਖੋ
ਹਾਂ ਆ ਵੇਖੋ ਜੀ, ਜਿਵੇਂ ਕਢਾਈ ਕੀਤੀ ਹੁੰਦੀ ਆ ਫੁਲਕਾਰੀ ਤੇ ਉਹ ਗੱਲਬਾਤ ਬਣ ਗਈ ਆ।
ਨਾ ਮਸਲਾ ਵੇਖੋ ਕੰਨੀਆਂ। ਹਾਂ ਵੇਖ ਲਓ, ਲਓ ਬਾਕੀ ਐ ਠੰਡੀ ਜੋ।
ਹਾਂ
ਲਓ ਜੀ, ਇਹ ਨਹੀਂ ਕੋਈ ਲੈ ਲਓ, ਹੈ ਸੀਲ ਸਾਊ ਕਰਮਾਂ ਵਾਲੇ।
ਲਓ ਜੀ, ਠੀਕ ਆ ਜੀ। ਸੋ ਹੈ ਠੰਡੀ ਧੀਰੀ ਆ, ਸੋ ਚੰਗੇ ਦੁੱਧ ਵਾਲੀ ਆ, ਬਾਈ ਤੋਂ ਪੱਚੀ ਚੌਵੀ ਲੀਟਰ ਤੇ ਇਹ ਚੱਲਣ ਡਈ ਆ, ਠੀਕ ਆ ਜੀ। ਸੋ ਫਾੜੀ ਵਾਲਾ ਹਵਾਨਾ ਚੱਡਾ।
ਲੋ ਹੁਣ ਵੀ ਕੋਈ ਵੀਰ ਸਾਹਿਬ ਵੇਖਦਾ ਤੀਹ ਕਿਲੋ ਦੁੱਧ ਹੁਣ ਵੀ ਦੇ ਦੂਗੀ, ਪਰ ਆਪਣੇ ਘਰੇ ਜਿੰਨਾ ਮੌਜੂਦ ਆਪਾਂ ਓਨਾ ਕਹਿਣਾ ਹੈ।
ਹਾਂ
ਆਪਾਂ ਤੀਹ ਸਲੀ ਦਈਏ, ਕੋਈ ਵੀਰ ਬੇਰਾ ਕੋਈ ਜ਼ਿਆਦੀ ਸੇਵਾ ਵਾਲਾ ਵੱਜ ਗਿਆ, ਤੀਹ ਵੀ ਚੁੱਸਦਾ ਘਾਟ ਵਾਲਾ ਵੱਜ ਗਿਆ ਤੇ ਕੀ ਪੰਦਰਾਂ ਦਿਨ ਹੀ ਰਹਿ ਜਾਂਦੀ ਹੈ ਬਸ ਜੀ।
ਗੱਲ ਸੇਵਾ ਤੇ ਡਿਪੈਂਡ ਆ ਹੈਪੀ, ਹਨਾ।
ਉਹ ਭਾਵੇਂ ਕੌਲੀਆਂ ਨਾਲ ਵੰਡ ਕੇ ਫੇਰ ਕਦੇ ਤੁਹਾਨੂੰ ਬਾਈ ਤੇਈ ਕਿਲੋ ਚੋਲੂ ਕੋਈ
ਜੇ ਡਰਦਾ ਰਿਹਾ ਬੋਲੀ ਨਾ ਮੁੱਕਦੇ ਤੇ ਫੇਰ ਨੀ ਬਾਲਟੀ ਤਾਂ ਨੂੰ ਆਉਂਦੀ।
ਮੋਰੀ ਨੇ ਮੁੱਕ ਜੇ ਫਿਰ ਪੰਜੀ ਵੀ ਨਹੀਂ ਦੇਣਾ ਜੇ ਉਹਨੇ ਗੱਲਾਂ ਸਿੱਧੀਆਂ ਜਿਹਾ ਆਪਣੇ ਕੋਲੇ।
ਇਹ ਉਹ ਤਾਂ ਫਿਰ ਹੈਗਾ ਹੀ ਯਾਰ, ਕੰਮ ਤਾਂ ਸੇਵਾ ਨਾਲ ਹੀ ਹੈ ਭਰਾ।
ਸੰਧੂ ਸਾਹਿਬ ਸੇਵਾ ਦਾ ਮੇਵਾ ਇਹਨਾਂ ਦਾ ਕਰਮ ਵਾਲਿਆਂ ਦਾ।
ਇਹ ਨਹੀਂ ਵੀ ਜੇ ਇੱਕ ਵਾਰੀ ਪੈਸੇ ਲਾਤੇ ਤੇ ਬਾਅਦ ਚ ਖਵਾਉਣਾ ਕੁਛ ਨਹੀਂ ਨਹੀਂ ਜਾ ਕੇ।
ਨਵੇਂ ਸੰਧੂ ਸਾਹਿਬ ਪੱਠੇ ਪਾਤੇ, ਨਹਾ ਧੋ ਲਿਆ, ਰੈਡੀ ਕੰਮ ਕਰਤਾ ਇਹਨਾਂ ਦਾ।
ਤੇ ਬਾਕੀ ਜਿਹੜੇ ਆਪਣੇ ਫਾਰਮਰ ਭਰਾ ਲੈ ਕੇ ਜਾਣਗੇ, ਚਲੋ ਕਿਸੇ ਚੰਗੇ ਫਾਰਮਰ ਵੀਰ ਨੇ ਹੱਥ ਪਾਉਣਾ।
ਬਸ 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 ਜੀ।
ਤੇ ਇਹ ਹੈਪੀ ਇੱਕੋ ਗੱਲ ਕਰਾਂਗੇ,
ਸੰਧੂ ਸਾਹਿਬ ਸਾਰੀਆਂ ਛੋਟਾਂ ਕਰਕੇ ਸੱਤਰ ਹਜ਼ਾਰ ਦੀ ਗਾਂ ਦੇਣੀ ਆ, ਕੋਈ ਅੱਸੀ ਨਹੀਂ, ਕੋਈ ਨੱਬੇ ਨਹੀਂ, ਕੋਈ ਪਝੱਤਰ ਨਹੀਂ, ਸੱਤਰ ਤੋਂ ਪੰਜ ਹਜ਼ਾਰ ਛੋੜ ਹਾਣਾ ਪੈਂਹਠ ਹਜ਼ਾਰ ਦੀ।
ਦੇਖੀ ਕੋਈ ਫਰਕ ਫੁਰਕ ਤੇ ਨਹੀਂ ਕਿਸੇ ਕੰਮ 'ਚ ਜਿਹੜੀ ਸੱਤਰ ਹਜ਼ਾਰ ਦੀ ਦਿੱਤੀ ਹੈ ਨਾ।
ਮੈਂ ਕਹਿੰਦਾ ਸੰਧੂ ਸਾਹਿਬ ਆਪਾਂ ਲਈ ਭਾ ਦੇ ਨਾਲ ਆ।
ਹਾਂ
ਹਾਂ, ਜੇਰ ਦੀ ਵੀਡੀਓ ਵਿਖਾ ਦਾਂਗੇ ਬੰਦੇ ਨੂੰ, ਕੋਈ ਡਾਊਟ ਹੋਵੇ ਨਾ, ਆਪਾਂ ਪੰਦਰਾਂ ਮੁੱਲ ਕੀ ਦਾ, ਆਪਾਂ ਲਈ ਮੁਫਤ ਵਾਲੇ ਭਾਅ ਵਾ। ਪਰ ਜਿਹੜੇ ਬੰਦੇ ਨੇ ਲਈ ਉਹਨੇ ਇੱਕ ਲੱਖ ਚਾਲੀ ਹਜ਼ਾਰ ਦੀ ਵਰ ਲਈ ਸੀ, ਤੀਹ ਬੱਤੀ ਕਿਲੋ ਦੁੱਧ ਹੈਗਾ ਥੱਲੇ ਸੰਧੂ ਸਾਹਿਬ, ਉਹ ਡਾਊਨ ਪੈ ਗਈ ਗਾਣ ਕੇ।
ਠੀਕ ਹੈ। ਤੇ ਆਹੋ ਚਲੋ ਵਹਿੜਾਂ ਦੇ ਮੁੱਲ ਹੁੰਦੇ ਆ। ਹਾਂ
ਬਾਕੀ ਸੰਧੂ ਸਾਹਿਬ ਜਿਹੜਾ ਆਪਾਂ ਭਾਅ ਕਰਤਾ ਨਾ, ਕਿਸੇ ਨੇ ਕਹਿਣਾ ਤੁਸੀਂ ਟੋਕਰੀਏ ਕਿਤੇ।
ਕੀ ਪਤਾ ਕੀ ਆ, ਇਹ ਏਡਾ ਸਵਾਲਾ ਦਿੱਤੀ ਜਾਂਦਾ ਵਾ ਜੀ।
ਹਾਂ, ਪਰ ਆਪਾਂ ਜਿਹੜੇ ਬੰਦੇ ਤੋਂ ਲਈ ਹੈ ਐਡਰੈਸ ਵੀ ਦੱਸ ਦਾਂਗੇ, ਉਹਦੇ ਘਰੇ ਸੂਈ ਆ, ਜੇਰ ਸਾਰਾ ਕੁਝ ਪ੍ਰੋਪਰ ਲੱਗ ਗਿਆ, ਆਪਾਂ ਲਈਗਾ ਬੱਠੇ ਭੈਣੀ ਹੋਗਾ, ਉਹਦੇ ਐਡਰੈਸ ਵੀ ਦੱਸ ਦਿੰਨੇ ਜੇ।
ਅੱਛਾ ਅੱਛਾ ਆ ਠੀਕ ਆ। ਲੈ ਸੱਤਰ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲੂਗੀ, ਬਾਈ ਲੀਟਰ ਤੋਂ ਪਲੱਸ ਪਲੱਸ ਜਿਹੜੀ ਇਹ ਚੱਲਣ ਡਈ ਆ।
ਹਾਂਜੀ,
ਮਗਰ ਬੱਚਾ ਆ ਬੱਚਾ ਜੇ ਮੇਲ ਕਾਫ
ਇਹ ਆਪਾਂ ਦੂਰੋਂ ਲਈ ਬੱਠੇ ਭੈਣੀ ਆਪਾਂ ਗਾਂ ਲਈ ਐਡਰੈਸ ਵੀ ਦੱਸਤਾ ਕੀ।
ਵੀ ਆਪਦੀ ਤਸੱਲੀ ਕਰੇ ਯਾਰ, ਕੋਈ ਵੀ ਆਉਂਦਾ ਪੈਸੇ
ਬਸ ਜੀ ਬਸ ਬਸ ਬਸ। ਅਗਲਾ ਕੋਈ ਇਹ ਆਖੂ ਵੀ ਪਈ ਨੇ ਏਡੇ ਰੁਕ ਜੇ ਨਾ ਕਾਤੋਂ ਦਾ ਵੀ, ਪਰ ਆਪਾਂ ਆਪਾਂ ਲਈ ਭਾ ਨਾਲ ਆ।
ਆ ਤੁਹਾਨੂੰ ਪੈਸੇ ਦੇਣੇ ਗਿਣ ਕੇ, ਅਗਲਾ ਆਪਾਂ ਕਹਿੰਦੇ ਵੀ ਤਸੱਲੀ ਕਰੇ।
ਬਸ ਜੀ ਤਸੱਲੀ ਕਰੇ ਅਗਲਾ, ਕੋਈ ਡਾਕਟਰ ਵੀ ਲਿਆ ਕੇ ਚੈੱਕ ਕਰਾ ਲੇ ਵੀ ਕਿੰਨੇ ਦਿਨਾਂ ਦੀ ਸੂਈ, ਆਪਾਂ ਨੂੰ ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਹਾਂਜੀ,
ਬਹੁਤ ਵਧੀਆ ਦੋਸਤੋ, ਚੰਗੀ ਵਹਿੜ ਆ। ਬਾਕੀ ਥਣਾਂ ਥੁਣਾਂ ਦੀ ਬੜੀ ਸਾਫ ਸੁਥਰੀ ਆ, ਮੇਰਾ ਭਰਾ ਜਿੱਦਾਂ ਮਰਜ਼ੀ ਧਿਆਨ ਕੇ ਤਸੱਲੀ ਕਰੀ ਚੱਲਿਆ ਜੀ।
ਸੰਧੂ ਸਾਹਿਬ ਕੋਈ ਚੰਗੀ ਵੀ ਮੇਰਾ ਸੇਵਾ ਕਰਨ ਵਾਲਾ ਲੈ ਗਿਆ ਨਾ ਤੇ ਤੀਹ ਕਿਲੋ ਨੂੰ ਦੁੱਧ ਚਵਾ ਦੂਗੀ ਵੱਛੀ।
ਆ ਲਓ ਜੀ, ਪੀੜੀ ਦੇ ਪਾਵਿਆਂ ਵਾਂਗੂ ਲੱਗਾ, ਠੀਕ ਆ ਜੀ।
ਬਾਕੀ ਥਣ ਵੇਖੋ ਤੇ ਚੱਡੇ ਦੀ ਸਫਾਈ, ਉਹ ਟੁੱਟਵਾਂ ਟਟਵਾ ਨਹੀਂ ਆ, ਸਫਾਈ ਵੇਖੋ।
ਆ ਲਓ ਜੀ, ਲੈਂਟਰ ਲਾਈ ਖੜੀ ਕਰਮਾਂ ਵਾਲੀ।
ਹਾਂ, ਕੋਈ ਵੀਰ ਮਸ਼ੀਨ ਨਾ ਚੋਲੇ, ਕੋਈ ਹੱਥ ਨਾ ਚੋਲੇ।
ਆ ਢੋਲ ਹੀ ਬੰਨੀ ਫਿਰਦੀ ਮਗਰ।
ਹਾਂਜੀ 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 ਸੰਧੂ ਸਾਹਿਬ ਜੀ ਨੇ ਸੇਵਾ ਹੀ ਨਹੀਂ ਕੀਤੀ, ਕਹਿੰਦੇ ਸੇਵਾ ਕੀਤੀ ਦੋਵਾਂ ਦਾ ਮੁਕਾਬਲਾ ਕੱਲੀ ਨੇ ਕਰੀ ਜਾਣਾ।
ਹਾਂ ਆ ਆਪੇ ਇਧਰ ਆਪਣਾ ਆਪਣੇ ਕੋਲ ਸਾਹੀਵਾਲ ਰੰਗ ਦੇ ਵਿੱਚ ਆ ਖੜੀ ਇੱਕ ਗਾਂ ਵੈੜ।
ਇਹ ਸਮਝੋ ਦੂਜਾ ਸੂਆ ਜੋ ਮਗਰ ਵਸੀ ਚੌਥਾ ਇਹਦੇ ਨੂੰ ਸੂਈ ਨਹੀਂ ਜੋ ਵੱਛੀ ਮਗਰ ਕੋਈ ਵੰਗਾ ਨਹੀਂ ਪਾਉਣ ਦੀ ਲੋੜ।
ਆ ਵੱਛੀ ਮਗਰ ਆ। ਅੱਛਾ,
ਨੌ ਕਿਲੋ ਬੋਲਾ ਜਿੱਦਾਂ ਮਰਜ਼ੀ ਵੀਰ ਮੇਰਾ ਦੋ ਟਾਈਮ ਲੀਟਰ ਮਾਰ ਕੇ ਲੈ ਜੇ ਆਪਣੇ ਘਰੇ।
ਅੱਜ ਚੌਂ ਦਿਨਾਂ ਦੀ ਸੂਈ ਦੇ ਥੱਲੇ ਨੌ ਲੀਟਰ ਬੋਲਾ, ਮਗਰ ਵੱਛੀ ਆ, ਦੂਜਾ ਸੂਆ।
ਨੌ ਕਿਲੋ ਬੋਲਾ ਮਿਣ ਕੇ ਦੇ ਦਾਂਗੇ। ਮਗਰ ਵੱਛੀ ਦੂਜਾ ਸੂਆ ਜੀ।
ਲੈ ਵੀ ਲਓ ਦੋਸਤੋ, ਦੂਜਾ ਸੂਆ ਆ ਥਣ ਤੁਹਾਨੂੰ ਆਪਾਂ ਲਾ ਕੇ ਵਿਖਾ ਦਈਏ।
ਲੋ ਏਡੀ ਠੰਡੀ ਤੇਰੀ ਵੰਗਾ ਪਾਉਣ ਦੀ ਵੀ ਨਹੀਂ ਲੋੜ ਆ।
ਠੀਕ ਹੈ ਜੀ, ਨੌ ਲੀਟਰ ਦੋਸਤੋ ਬੋਲੇ ਬੋਲਾ ਆਇਆ ਤੇ ਚੌਥੇ ਦਿਨ ਦੀ ਸੂਈ ਦੇ ਥੱਲੇ ਮਗਰ ਵੱਛੀ ਆ, ਦੂਜਾ ਸੂਆ, ਬੂਥੀ ਬਾਥੀ ਫੇਸ ਫੂਸ ਕੁਆਲਿਟੀ ਆ ਵੇਖੋ ਜੀ।
ਦੁੱਧ ਸੰਧੂ ਸਾਹਿਬ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਦੇਈ ਜਾਊਗੀ। ਮੈਂ ਐਵੇਂ ਵੇਚਣਾ ਮਾਰਾ ਜੀ ਪੰਦਰਾਂ ਕਰਦੀ ਫਾਇਦਾ ਕੋਈ ਗਿਆਰਾਂ ਬਾਰਾਂ ਕਿਲੋ ਸੰਧੂ ਹੱਥ ਦੇਈ ਜਾਣਾ ਇਹਨੂੰ।
ਆ ਨਹੀਂ ਨਹੀਂ ਨਜਾਇਜ਼ ਆਪਾਂ ਗੱਲ ਨਹੀਂ ਕਰਨੀ ਹੈਗੀ, ਖੋਲੋ ਤੋੜ ਕੇ ਦਿਖਾਈਏ।
ਹਾਂਜੀ ਹਾਂਜੀ ਗਿਆਰਾਂ ਬਾਰਾਂ ਕਿਲੋ ਸੰਧੂ ਇਹਨੂੰ ਆਂਦਾ ਵੀ ਕੀ ਏਡੀ ਗਾਂ ਨੂੰ।
ਆ ਚਲੋ ਗਿਆਰਾਂ ਬਾਰਾਂ ਕਿਲੋ ਤਾਂ ਜਾਇਜ਼ ਹੋਣਾ ਚਾਹੀਦਾ, ਦੇਣਾ ਵੀ ਚਾਹੀਦਾ ਵੰਡ ਵੰਡੇਵਾ ਖਾ ਕੇ ਪਸ਼ੂ।
ਬਸ ਜੀ ਬਸ। ਹਾਂਜੀ ਹਾਂਜੀ ਜੇ ਮੈਂ ਕਹੀ ਮੈਂ ਪੰਦਰਾਂ ਕਰਦੀ ਫਾਇਦਾ ਕੋਈ ਨਹੀਂ ਸੰਧੂ ਸਾਹਿਬ। ਹੁਣ ਇਹਨੂੰ ਗਏ ਸਾਂਭਾ ਜਦੋਂ ਵੀ ਸੇਵਾ ਨਹੀਂ ਕੀਤੀ ਵੱਲੋਂ ਕਿੱਦਾਂ ਖੁਰਲੀ ਚ ਲੱਗੀ ਉਧਰ ਹਿੱਲ।
ਹਾਂ ਬਿਲਕੁਲ ਜੀ ਬਿਲਕੁਲ।
ਹਾਂ ਹਾਂ
ਲਓ ਵੀ ਭਰਾਵੋ, ਅੱਗੇ ਵੇਖੋ ਤੁਸੀਂ, ਠੀਕ ਹੈ ਜੀ।
ਉਹ ਉਹ ਵੇਲੋ ਕਿੱਡੀ ਚਾਰੂਗਾ, ਉਹਨੂੰ ਰਸ ਨਹੀਂ ਸੰਧੂ ਲੋੜ ਆ ਵੇਲੋ।
ਆਹ ਵੇਖੋ ਪੱਠਾ ਡੱਕਾ ਪਾਇਆ ਤੇ ਅੱਗੇ ਚੋਕਰ ਚਾਕਰ ਦੇ ਮਾਰ ਵੇਖੋ ਤੁਸੀਂ, ਠੀਕ ਹੈ ਜੀ।
ਇਹ ਨੀ ਸੰਧੂ ਸਾਹਿਬ ਸਾਰੇ ਮੈਂ ਘਰ ਵਾਲਾ ਮਾਲ ਵੇਲੋ ਚੋਕਾ ਸਾਰਾ ਪੱਠਾ ਪਾਤਾ ਰੈਡੀ ਕਰਦਾ ਕੰਮ ਅੱਜ ਤੇ।
ਬਹੁਤ ਵਧੀਆ ਗੱਲ ਵੀਰੇ, ਸੇਵਾ ਨਾਲ ਹੀ ਫਿਰ ਕੋਈ ਚਵਾਉਣਾ ਜੇ।
ਹਾਂਜੀ ਬਸ ਜੀ ਬਸ। ਇਹਦਾ ਸੰਧੂ ਸਾਹਿਬ ਆਪ ਬਾਹਰ ਤੁਰੇ ਫਿਰੀ ਤੇ ਘਰੇ ਭੁੱਖੀਆਂ ਬੱਧੀਆਂ ਰਹੇ ਨੇ, ਫਿਰ ਕਾਹਦਾ ਵਪਾਰ ਹੈ।
ਹਾਂਜੀ ਲਓ ਵੀ ਭਰਾਵੋ, ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾਉਣੇ ਆ। ਇਸ ਵਕਤ ਅੱਠ ਨੌ ਅੱਠ ਨੌ ਕਿਲੋ ਬੋਲੇ ਬੋਲਾ ਹੈ ਇਹਦੇ ਥੱਲੇ, ਚੌਥਾ ਦਿਨ ਅੱਜ ਸੂਈ ਨੂੰ ਤੇ ਦੂਜਾ ਸੂਆ ਵੱਛੀ ਸੂਈ ਆ, ਠੀਕ ਹੈ ਜੀ। ਸੋ ਚਾਰ ਥਣ, ਕੋਈ ਬੱਚਾ ਫੋੜ ਨਹੀਂ ਗੀ ਨਾਲ, ਸੋ ਚਾਰੇ ਥਣ।
ਸਮਝੇ ਚੋਣ ਵੀ ਬਹੁਤੀ ਜ਼ਿਆਦੀ ਗੋਲੀ ਭੈਣ ਨੇ ਚੋਣੀ ਹੋ ਗਈ, ਵੀਰ ਨੇ ਚੋਣੀ ਹੋ ਲਿਆਉਣੀਆਂ ਸੰਧੂ ਸਾਹਿਬ ਕਰਾਓ ਸੀ ਆ ਉਹਦੇ। ਚਲੋ ਆਪਾਂ ਰੋਕਣਾ ਲਈ ਆ, ਰੋਕਣਾ ਆਪਾਂ ਦੇ ਦੇਣੀ ਆ। ਲਿਆਉਣੀ ਆਪਾਂ ਜਰਸੀ ਆ ਤੇ ਕਰਾਓ ਹੀ ਕਰਨੀ ਆ, ਤੋਹਫੇ ਲਿਆਉਣੇ ਆ ਆਪਣਾ ਅਗਲੀ ਵੀਡੀਓ ਦੇ ਵਿੱਚ।
ਬਸ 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 ਜੀ, ਇਹ ਰੁੱਤ ਰੁੱਤ ਦਾ ਮੇਵਾ, ਰੁੱਤ ਰੁੱਤ ਦਾ ਮੇਵਾ ਲਿਆਈਏ।
ਹਾਂਜੀ ਹਾਂਜੀ ਐਚ ਐਫ ਘੱਟ ਹੀ ਲਈਦੀ ਆ। ਹਾਂਜੀ ਹਾਂਜੀ ਐਚ ਐਚ ਐਫ ਆਪਾਂ ਅੱਜ ਹੀ ਪਾਈ ਆ ਵੀਹਾਂ ਦਿਨਾਂ ਬਾਅਦ, ਮਹੀਨੇ ਬਾਅਦ।
ਹੈਪੀ ਕੀ ਮੰਗ ਕਰਦਾ ਇਹਦੀ?
ਸਾਨੂੰ ਦਾ ਮੁੱਲ ਕਰਦੇ ਦਾ ਪੈਂਤੀ ਹਜ਼ਾਰ ਰੁਪਇਆ, ਦੋ ਹਜ਼ਾਰ ਛੋੜ ਵਾਲੇ ਤੇਤੀ ਹਜ਼ਾਰ ਦੀ ਕਰ ਦੇ ਦਾਂਗੇ।
ਦੇਣੀ ਕਿੰਨੇ ਦੀ? ਤੇਤੀ ਦੀ, ਸਾਢੇ ਸਾਢੇ ਬੱਤੀ ਦੀ।
ਸਾਢੇ ਬੱਤੀ ਦੀ ਹਾਂ ਨਾ ਜਿਹੜੀ ਸੰਧੂ ਸਾਹਿਬ।
ਲਓ ਜੀ
ਜਿੱਦਾਂ ਮਰਜ਼ੀ ਵੀ ਮੇਰਾ ਕੋਈ ਵੀਡੀਓ ਕਾਲ ਤੇ ਚਵਾ ਲੇ, ਇੱਕ ਟਾਈਮ ਵੀਡੀਓ ਕਾਲ ਦੂਜੇ ਟਾਈਮ ਘਰੇ ਲਾ ਕੇ ਚਵਾ ਕੇ ਫੇਰ ਆਪਾਂ ਰੁਪਈਏ ਲੈ ਲਾਂਗੇ। ਜੀ ਨੌ ਕਿਲੋ ਦੁੱਧ ਹੋਵੇ ਲੈ ਜੇ, ਨਾ ਰਹਿਣ ਦੇ।
ਦਸ।
ਐਦਾਂ ਫਿਰ ਹੱਥ ਦੀ ਗਰੰਟੀ ਦੀ ਜੋ ਪਾਈਆ ਵੀ ਘਰੇ ਆਪਾਂ ਬੈਠੇ ਬੱਲਾ ਹੁੰਦਾ।
ਲੈ ਵੀ ਇਹ ਦੋਸਤੋ ਇੱਕ ਅੱਗੇ ਜਰਸੀ ਬਰੀਡ ਦੇ ਵਿੱਚ ਆਹ ਵੱਛੀ ਵੇਖੋ, ਕਬੂਤਰ ਹੀ ਹੈਗੇ।
ਮੈਂ ਡਾਲਰ ਪੀਸ ਵੇਖੋ, ਪਹਿਲਾ ਸੂਆ ਵੱਛੀ ਵੇਖ ਲਓ। ਇਧਰ ਦੇਖੋ ਪੱਤਾ ਪਾ ਕੇ ਵੀ ਦੇ ਦਾਂਗੇ। ਲਓ
ਲਓ ਵੀ ਲਓ ਟਿੱਪਣ ਦੋਸਤੋ ਬੋਲਾ ਭੰਨ ਗਈ ਆ, ਬਾਕੀ ਲੇਵਟੀ ਆਰਡਰ ਕੁਆਲਿਟੀ ਆ ਤੁਹਾਡੇ ਸਾਹਮਣੇ ਆ ਜੀ।
ਐ ਬੋਲਾ ਵੀ ਇੱਕੋ ਸੰਧੂ ਵੇਖ ਲਓ,
ਸੋ ਟਿੱਪਣ ਤੁਸੀਂ ਵੇਖ ਸਕਦੇ ਜੇ ਬਈ ਕਿਸੇ ਭਰਾ ਨੇ ਆਨਲਾਈਨ ਸੌਦਾ ਕਰਨਾ, ਆ ਭਰਾ ਨੂੰ ਤੁਸੀਂ ਕਰੋ ਚੈੱਕ, ਠੀਕ ਆ ਜੀ। ਐ ਆਉਂਦੀ ਆ
ਕੋਈ ਨਹੀਂ ਕਿ ਚ ਲੱਸੀ ਆਉਂਦਾ ਕਿ ਚ ਪਾਣੀ ਆਉਂਦਾ, ਇੱਕੋ ਜਿਹਾ ਚੌਂਚ ਬੋਲਾ ਜੋ।
ਬਹੁਤ ਵਧੀਆ, ਸੰਗਣਾ ਇੱਕੋ ਜਿਹਾ, ਠੀਕ ਆ ਜੀ। ਬੋਲਾ ਆਹ ਦੇਖੋ,
ਹਾਂਜੀ ਹਾਂਜੀ ਸੰਧੂ ਸਾਹਿਬ, ਪਹਿਲਾਂ ਵੱਛੀ ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂ, ਠੰਡੀ ਧੀਰੀ ਵੇਖੋ ਗੱਡੀ ਆ।
ਬਲੈਡਰ ਹੀ ਬੰਨ ਲੂ ਕਰਮ ਵਾਲੀ ਦੇ।
ਹਾਂਜੀ ਹਾਂਜੀ, ਵੇਖ ਲਓ।
ਆਹ ਵੇਖੋ ਜੀ, ਠੀਕ ਹੈ ਜੀ, ਪਾਉ ਭੜਥੂ ਕਰਮ ਵਾਲੀ ਆਵਾਂ ਧਾਵਾਂ ਤੇ।
ਬਸ ਜੀ।
ਬਹੁਤ ਵਧੀਆ ਵੱਛੀ ਆ। ਇਹ ਹੈ ਪਲੂਣ ਪਹਿਲਾਂ ਵੱਛੀ ਮੂੰਹ।
ਪਹਿਲਾਂ ਪਹਿਲੇ ਸੰਧੂ ਸਾਹਿਬ ਛਿੱਗੀ ਜੋ ਮੂੰਹ ਤੋਂ, ਇਹ ਨੀ ਆਪਾਂ ਦੁੰਦੀ ਚੌਗੀ ਕਹਿਣਾ, ਜਿਹੜੀ ਛਿੱਗੀ ਛਿੱਗੀ, ਜਿਹੜੀ ਦੁੰਦੀ ਦੁੰਦੀ ਕਵਾਂਗੇ।
ਲਓ ਜੀ, ਵੱਛੀ ਕਰੋ ਚੈੱਕ, ਬੜੀ ਪਿਆਰੀ ਆ, ਬਿਲਕੁਲ ਛੋਟੀ ਬੂਥੀ, ਹਾਈਟ ਦਰਮਿਆਨੀ ਆ, ਛੋਟੀ ਹਾਈਟ ਆ, ਪਰ ਵੱਛੀ ਪਟਾਕਾ ਹੀ ਆ।
ਸੰਧੂ ਸਾਹਿਬ ਨੇ ਜਿਹਨੇ ਸ਼ੌਕ ਪੂਰਾ ਕਰਨਾ ਹੈ, ਪੱਠੇ ਵੀ ਥੋੜੇ ਖਾਣ ਵਾਲੀ, ਥੋੜੇ ਥਾਂ 'ਚ ਰਹਿਣ ਵਾਲੀ, ਜਿਹਨੇ ਸ਼ੌਕ ਪੂਰਾ ਕਰਨਾ ਵੀਰ ਨੇ ਆਪਦਾ,
ਆ ਆ ਹਾਂ,
ਇਹ ਉਹਦੇ ਵਾਸਤੇ ਸੰਧੂ ਸਾਹਿਬ ਤੋਹਫਾ ਹੈ।
ਬਹੁਤ ਖੂਬਸੂਰਤ ਆ ਦੋਸਤੋ ਵੱਛੀ। ਥੋੜੀ ਜਿਹੀ ਡਾਈਟ, ਥੋੜਾ ਜਿਹਾ ਪੱਠਾ ਟੱਕਾ ਖਾ ਕੇ ਰੱਜਣ ਵਾਲੀ ਆ, ਤੇ ਬਾਕੀ ਖੂਬਸੂਰਤੀ ਬੜੀ ਆ। ਬਾਕੀ ਚਮਕ ਦਮਕ ਵੱਛੀ ਦੀ ਚੈੱਕ ਕਰੋ ਤੁਸੀਂ, ਬਹੁਤ ਪਿਆਰੀ ਆ, ਠੀਕ ਆ ਜੀ। ਸੋ ਲਾਡਾਂ ਦੇ ਨਾਲ ਪਾਲੀ ਹੈ ਕਿਸੇ ਭਰਾ ਨੇ।
ਬਸ ਜੀ ਬਸ, ਉਹ ਕਈਆਂ ਦੀਆਂ ਲੋੜਾਂ ਲੋੜਾਂ ਹੁੰਦੀਆਂ ਵਾ।
ਹਾਂ,
ਤੁਰਿਆ ਇੱਥੋਂ ਹੀ ਘੁਮਾ ਦਿੰਦੇ ਆਪਾਂ।
ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ।
ਸੰਧੂ ਸਾਹਿਬ ਹੈ ਠੰਡੀ ਧੀਰੀ ਆ, ਰੱਸਾ ਸੁੱਟਤਾ ਵੇਖ ਲਓ ਉੱਤੇ, ਇਹ ਨੀ ਕੋਈ ਸ਼ੂਕਰ ਖਾਨਾ ਵਾ।
ਹਾਂ, ਇਹ ਤੋਹਫਾ ਆਇਆ ਕਿਹੜੇ ਦੇਸ਼ੋਂ ਆ?
ਹਾਂਜੀ ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਜੋ ਤੁਹਾਡੇ ਏਰੀਏ ਮਾਰਿਓ ਜੋ ਲਈਆਂ, ਦੋ ਲਈਆਂ ਸੀ।
ਇਹ ਕਿਹੜੇ ਪਿੰਡੋਂ ਤੋਹਫਾ ਆਇਆ ਸੀ?
ਹਾਂਜੀ
ਮਾਲ ਵਿੱਚੋਂ ਨਿਕਲਦਾ ਫਿਰ ਮਾਲ ਇਹੋ ਜਿਹਾ ਹੈ।
ਹਾਂਜੀ, ਉਹ ਉਦਾਂ ਹੀ ਸੰਧੂ ਤੁਹਾਡੇ ਏਰੀਏ ਜੱਤੀਆਂ ਜੁੱਠੀਆਂ ਨੇ, ਇੱਧਰ ਕੌਣ ਸਾਂਭਦਾ ਹੈ?
ਹਾਂ
ਇੱਧਰ ਫਿਰ ਹਿਮਾਚਲ ਵਾਲੀਆਂ ਮਿਲ ਲਈਆਂ, ਜੋ ਮਿਲੀਆਂ ਤੇ ਉਹ ਵੀ ਹਿਮਾਚਲ ਜਾਣਾ ਪੈਣਾ ਜੋ।
ਆਹਾ, ਲਓ ਜੀ, ਠੀਕ ਹੈ ਜੀ। ਸੋ ਵੱਛੀ ਦੋਸਤੋ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ ਆ ਤੇ ਬਿਲਕੁਲ ਬਾਕੀ ਰੇਟ ਰੂਟ ਵੀ ਇਹਦਾ ਉਹਨਾਂ ਕੀ ਕੀਤਾ ਜਾਊਗਾ। ਵੇਖੋ,
ਆਇਆ ਤੁਰਿਆ ਗੜੀ।
ਇਹ ਪੁੱਛ ਪੁੱਛ ਕੇ ਤੁਰਦੀ ਹੈ। ਹੈ ਇਹ ਆਹੋ,
ਬਸ ਜੀ ਬਸ, ਵੀ ਤੁਰਾ ਜਾਣਾ।
ਇਹ ਦੋ ਕੁ ਕਦਮ ਤੁਰ ਕੇ ਨਾ ਵੇਹਦੀ ਇਹਦੀ ਚਾਲ ਆਪਦੀ ਆਪ ਹੈ।
ਬਸ ਜੀ ਬਸ।
ਹਾਂ, ਲਓ ਦੋਸਤੋ ਵੱਛੀ ਚੰਗੀ ਆ, ਠੀਕ ਆ, ਤੇ ਦਰਮਿਆਨੀ ਹਾਈਟ ਦੇ ਵਿੱਚ ਆ। ਬਾਕੀ ਬੂਥੀ ਪਾਥੀ ਬੰਤਰ ਬੁੰਤਰ ਚੱਡੇ ਚੁੱਡੇ ਦੀ ਬੜੀ ਸਾਫ ਆ।
ਸਾਨੂੰ ਸਾਹਿਬ ਮੁੱਲ ਇਹਦਾ ਉਹਨਾਂ ਕਰਨਾ ਦੇ ਦਿਓ ਇੱਕ ਪੰਜ ਸੌ ਦਾ, ਹੋਰ ਛੋੜ ਹੀ ਕਰਨੀ ਪੰਤਾਲੀ ਹਜ਼ਾਰ ਚੋਂ ਪੰਜ ਸੌ ਛੋੜ ਹੀ ਕਰਨੀ, ਉਹ ਹਜ਼ਾਰ ਛੱਡਦਾ ਕਹਿੰਦਾ ਵੱਛੀ ਚੰਗੀ ਆ।
ਹੋਰ ਜਾਇਜ਼ ਕਰਨਾ ਸੀਗੇ, ਹੋਰ ਕਰਦੇ ਚੱਲ,
ਚਲੋ ਤਰਤਾਲੀ ਹਜ਼ਾਰ ਦਾ ਦੇ ਦਾਂਗੇ। ਹਾਂ ਨਾ ਨਹੀਂ, ਉਹ ਨਹੀਂ ਹੁੰਦੀ ਬਾਈ ਦਾ ਕੋਈ ਨਹੀਂ ਗਾ,
ਹੋਰ ਨਹੀਂ ਹੁੰਦੀ ਹੈ। ਇਹ ਤਰਤਾਲੀ ਹਜ਼ਾਰ ਦੀ।
ਤਰਤਾਲੀ ਹਜ਼ਾਰ ਹਾਂ ਨਾ ਦੇ ਦਾਂਗੇ।
ਲਓ ਵੀ ਇਹ ਕਬੂਤਰ ਦੋਸਤੋ ਤਰਤਾਲੀ ਹਜ਼ਾਰ ਦਾ ਮਿਲੂਗਾ ਤੁਹਾਨੂੰ, ਬਾਜ ਦਾ ਬੱਚਾ, ਬਹੁਤ ਵਧੀਆ ਚੰਗੀ ਵੱਛੀ ਆ, ਪਸੰਦ ਆਊਗੀ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਜਿੰਨੇ ਇੰਨੇ ਪੈਸੇ ਖਰਚ ਕਰਦੇ ਆ, ਕੰਨੀਆਂ ਖੜੀਆਂ ਖਲੋਤੀਆਂ ਨੇ, ਠੀਕ ਆ ਜੀ।
ਸਾਨੂੰ ਸਾਹਿਬ ਕੰਨੀਆਂ ਅੱਛੀ ਤਰ੍ਹਾਂ ਖਲੋਤੀਆਂ, ਕੋਈ ਵੀਰ ਮੇਰਾ ਆ ਕੇ ਵੇਖ ਵੀ ਲਵੇ। ਹਾਂਜੀ ਹਾਂਜੀ, ਪਰ ਅੱਜ ਖੰਦੀ ਆ ਖੁਰਲੀ ਨਾਲ ਚੱਲ ਜਾਊ ਕਿ ਨਾ ਪਾਸੇ ਆ ਵੇ ਨਿਗਾਹ ਜਾਂ ਮੂੰਹ ਹੀ ਵੱਛੀ ਦਾ।
ਬਾਕੀ ਛੇਕ ਦੇ ਬਰਾਬਰ ਕਰਦੀ ਹੈ। ਨਹੀਂ ਜੀ, ਬਹੁਤ ਸੋਹਣੀ ਛੋਟੀ ਜਿਹੀ ਬੂਥੀ ਆ।
ਹਾਂਜੀ ਹਾਂਜੀ ਹਾਂਜੀ, ਕੋਈ ਫੋੜ ਨਹੀਂ ਕਿਸੇ ਦਾ ਸਾਗ ਨਹੀਂ ਤੇ ਜਰਸੀ ਨੇ ਕੋਈ ਸ਼ਾਂਗਾ ਲੱਗਿਆ ਨੇ, ਕੋਈ ਫੋੜ ਸ਼ਾਂਗ ਨਹੀਂ ਵੇਲੇ।
ਹਾਂ, ਲਓ ਵੀ ਭਰਾਵੋ, ਤਸੱਲੀ ਨਾਲ ਵੇਖ ਲਓ, ਕੋਈ ਕਿਸੇ ਰਕਮ ਦਾ ਫੋਟ ਨਹੀਂ, ਕੋਈ ਛਾਂਗ ਬੱਚਾ ਨਹੀਂਗਾ, ਚਾਰੇ ਥਾਣਾ, ਠੀਕ ਆ ਜੀ। ਤੇ ਝੋਲੀ ਝਾਲੀ ਬਿਲਕੁਲ ਐਨ ਪਤਲੇ ਜਿਵੇਂ ਲਿਫਾਫੇ ਵਰਗੀ ਆ।
ਤੇ ਇਹ ਅੱਜ ਨਾਗ ਨੇ ਹੈਪੀ ਦੇ ਕੋਲ ਟੋਟਲ ਤਿੰਨ, ਦੋ ਸੂਈਆਂ ਵਹਿੜਾਂ, ਇੱਕ ਗੱਭਣ ਵੱਛੀ ਤੁਹਾਨੂੰ ਦਿਖਾਤੀ ਆਪਾਂ ਐਂਡ ਦੇ ਵਿੱਚ। ਪਸ਼ੂ ਚੰਗੇ ਆ, ਸਾਫ ਸੁਥਰੇ ਐਨੀਮਲ ਨੇ, ਠੀਕ ਆ ਜੀ। ਤੇ ਹੈਪੀ ਇੱਕ ਨੰਬਰ ਬੋਲ ਆਪਦੇ।
ਉਹਨਾਂ ਨੰਬਰ ਆਪਣਾ ਹੈਗਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਪਿੰਡ ਆਪਣਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ ਜੀ।
ਠੀਕ ਆ ਜੀ।
ਹਾਂਜੀ।
ਓਕੇ ਭਰਾ। ਲਓ ਵੀ ਇਹ ਦੋਸਤੋ ਅੱਜ ਪਸ਼ੂ ਐਨੀਮਲ ਨੇ ਹੈਪੀ ਦੇ ਕੋਲ, ਇੱਥੇ ਆਣ ਕੇ ਮੇਰਾ ਭਰਾ ਤਸੱਲੀ ਕਰੋ। ਇੱਕ ਬਾਈ ਪੱਚੀ ਲੀਟਰ ਇਸ ਵਕਤ ਜਿਹਦੇ ਥੱਲੇ ਹਾਜ਼ਰ ਦੁੱਧ ਆਪਾਂ ਤੁਹਾਨੂੰ ਆ ਵਹਿੜ ਦਿਖਾਤੀ ਆ ਸੱਤਰ ਹਜ਼ਾਰ ਦੀ, ਬੜਾ ਪਰਤਾ ਜਾਇਜ਼। ਤੇ ਇੱਧਰ ਇੱਕ ਆਹ ਵਹਿੜ ਤੁਹਾਨੂੰ ਦਿਖਾਈ ਆਪਾਂ, ਇਹ ਵੀ ਬੜੀ ਜਾਇਜ਼ ਰੇਟ ਦੇ ਵਿੱਚ ਆ, ਮੱਛੀ ਮਗਰ ਆ, ਠੀਕ ਆ ਜੀ। ਤੇ ਇੱਕ ਜਰਸੀ ਵਿਖਾਈ ਆ, ਬੜੇ ਭਾਅ ਪੜਤੇ ਜੇ ਤਰਤਾਲੀ ਹਜ਼ਾਰ ਦੇ ਵਿੱਚ, ਠੀਕ ਆ ਜੀ। ਸੋ ਆਓ ਇੱਥੇ ਆਣ ਕੇ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।